ਦੋ ਅਸਮਾਨਾਂਤਰ ਰੇਖਾਵਾਂ ਦੋ ਅਸਮਾਨਾਂਤਰ ਰੇਖਾਵਾਂ A B C D ਦੇ ਵਿੱਚ ਦਿੱਤੇ ਬਿੰਦੂ P ਤੋਂ ਲੰਘਦੀ ਇੱਕ ਰੇਖਾ ਖਿੱਚੋ ਇੱਕ ਰੇਖਾ ਖਿੱਚੋ ਜੋ ਦੋਨਾਂ ਰੇਖਾਵਾਂ ਨੂੰ ਮਿਲੇ ਤੇ ਬਿੰਦੂ P ਤੇ ਅੱਧ ਵਿੱਚ ਮਿਲੇ। ਹੁਣ ਇਹਦਾ ਇਹ ਸਵਾਲ ਆਪਾਂ ਕਿਵੇਂ ਕਰਨਾ? ਇੱਕ ਲਾਈਨ ਆਪਾਂ ਇੱਧਰ ਖਿੱਚ ਲਈ, ਇੱਕ ਲਾਈਨ ਆਪਾਂ ਉੱਪਰ ਖਿੱਚ ਲਈ। ਆਸਮਾਨ ਅੰਤਰ ਲਾਈਨਾਂ ਕਹੀਆਂ ਨੇ A B C D, ਇੱਥੇ ਬਿੰਦੂ ਦਿੱਤਾ ਹੋਇਆ P, ਆਪਾਂ ਇੱਥੇ ਬਿੰਦੂ ਲੈ ਲਿਆ E। ਹੁਣ ਤੁਸੀਂ ਕੀ ਕਰਨਾ, E P ਨੂੰ ਮਿਲਾ ਦਿਓ। ਆਹ P ਬਿੰਦੂ ਆ, ਜਿੰਨੇ E ਤੋਂ ਲੈ ਕੇ P ਆ ਉਨੇ ਹੀ P ਤੋਂ ਲੈ ਕੇ ਅੱਗੇ F ਕੱਟ ਲਓ। ਹੁਣ ਜਿਹੜਾ F ਆ ਉਹਦੇ ਤੋਂ ਆਪਾਂ C D ਦੇ ਸਮਾਨਾਂਤਰ ਲਾਈਨ ਖਿੱਚਣੀ ਆ। ਉਹਦਾ ਤਰੀਕਾ ਇਹੀ ਹੁੰਦਾ ਵੀ ਲੰਬ ਡਰਾ ਕਰ ਲਓ। ਠੀਕ ਆ। ਜਿੰਨਾ ਸਾਡੇ ਕੋਲੇ ਇਹ ਬਿੰਦੂ ਆ ਗਿਆ J ਤੋਂ ਲੈ ਕੇ F ਤੱਕ, ਉਨੀ ਚਾਪ ਇਸ ਬਿੰਦੂ ਤੋਂ ਇੱਥੋਂ ਲਾ ਦਿਓ, ਇਹਨਾਂ ਨੂੰ ਉੱਪਰੋਂ ਮਿਲਾ ਦਿਓ।
ਹੁਣ ਇਹ ਜਿਹੜਾ ਸਾਡੇ ਕੋਲ ਬਿੰਦੂ ਆ ਗਿਆ ਜੇ, ਕੇ ਨੂੰ ਪੀ ਨਾਲ ਮਿਲਾ ਦਿਓ, ਐਲ। ਇਹ ਹੁਣ ਜਿਹੜਾ ਸਾਡਾ ਪੀ ਬਿੰਦੂ ਆ, ਇਹ ਸਾਡੀ ਏ ਬੀ ਤੇ ਸੀ ਡੀ ਤੋਂ ਬਰਾਬਰ ਦੂਰੀ ਤੇ ਹੈ। ਜਿੰਨਾ ਆਹ ਕੇ ਪੀ ਆ, ਉਨਾ ਹੀ ਪੀ ਤੋਂ ਲੈ ਕੇ ਐਲ ਆ। ਪ੍ਰਸ਼ਨ ਵੀਹ, ਏ ਬੀ ਰੇਖਾ ਦੇ ਬਾਹਰ ਦੋ ਬਿੰਦੂ ਸੀ ਅਤੇ ਡੀ ਤੋਂ ਅਜਿਹੀਆਂ ਰੇਖਾਵਾਂ ਖਿੱਚੋ ਜੋ ਏ ਬੀ ਰੇਖਾ ਨਾਲ ਮਿਲਣ ਤੇ ਬਰਾਬਰ ਕੋਣ ਬਣਾਉਣ। ਕਿਵੇਂ ਕਰਾਂਗੇ? ਸਭ ਤੋਂ ਪਹਿਲੇ ਨੰਬਰ ਤੇ ਏ ਬੀ ਲਾਈਨ ਲੈ ਲਓ, ਇਹਦੇ ਤੇ ਦੋ ਬਿੰਦੂ ਲੈ ਲਓ, ਸੀ ਤੇ ਡੀ। ਆਹ ਸੀ ਬਿੰਦੂ, ਆਹ ਡੀ ਬਿੰਦੂ। ਡੀ ਬਿੰਦੂ ਤੋਂ ਲੰਬ ਡਰਾ ਕਰ ਲਓ, ਜਿਵੇਂ ਆਪਾਂ ਇੱਥੇ ਲੰਬ ਡਰਾ ਕੀਤਾ ਸੀ। ਫਿਰ ਇਹਨੂੰ ਆਪਸ ਵਿੱਚ ਮਿਲਾ ਦੇਵੋ। ਹੁਣ ਜਿੰਨਾ ਸਾਡੇ ਕੋਲੇ ਇਹ ਬਿੰਦੂ ਆਪਾਂ ਲੈ ਲਓ ਈ, ਜਿੰਨਾ ਸਾਡੇ ਕੋਲੇ ਡੀ ਤੋਂ ਲੈ ਕੇ ਈ ਆ, ਉਹ ਨਾਪ ਕੇ ਉਨਾ ਹੀ ਐਫ ਕੱਟ ਲਓ। ਜਿੰਨਾ ਸਾਡੇ ਕੋਲੇ ਡੀ ਈ ਆ, ਉਨਾ ਹੀ ਅਸੀਂ ਈ ਐਫ ਕੱਟ ਲੈਣਾ, ਠੀਕ ਹੈ। ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਇਸ ਐਫ ਬਿੰਦੂ ਨੂੰ ਸੀ ਨਾਲ ਮਿਲਾ ਦਿਓ।
ਔਰ ਫਿਰ ਇੱਧਰ ਡੀ ਨੂੰ ਜਿਹੜਾ ਇਹ ਸਾਡੇ ਕੋਲ ਬਿੰਦੂ ਆ ਗਿਆ ਐਚ, ਇਹਦੇ ਨਾਲ ਮਿਲਾ ਦਿਓ। ਤਾਂ ਜਿਹੜੇ ਆ ਕੋਣ ਨੇ, ਇੱਧਰਲਾ ਕੋਣ ਤੇ ਇੱਧਰਲਾ ਕੋਣ, ਇਹ ਦੋਨੋਂ ਬਰਾਬਰ ਨੇ, ਠੀਕ ਆ, ਕਿਉਂਕਿ ਦੋਨੇ ਰੇਖਾਵਾਂ ਇੱਕ ਜਗ੍ਹਾ ਦੇ ਬਿੰਦੂ ਤੇ ਮਿਲਦੀਆਂ ਨੇ।